ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਇਸ ਵੇਲੇ Avtar Singh Madho YouTube channel Jalandhar ਦੇ ਵਿੱਚ ਜੋ ਗੁਰੂ ਨਾਨਕ ਮਿਸ਼ਨ ਹਸਪਤਾਲ ਗੁਰਦੁਆਰਾ ਸਾਹਿਬ ਹੈ, ਹਸਪਤਾਲ ਵੀ ਹੈ, ਗੁਰਦੁਆਰਾ ਸਥਾਨ ਹੈ, ਉੱਥੇ ਅੰਮ੍ਰਿਤ ਵੇਲੇ ਦਰਸ਼ਨ ਕਰੋ, ਜਿੱਥੇ ਅੰਮ੍ਰਿਤ ਵੇਲੇ ਆਸਾ ਦੀ ਵਾਰ ਕੀਰਤਨ। ਆਓ ਪਹਿਲਾਂ ਮਹਾਰਾਜ ਦਰਸ਼ਨ ਕਰਾਈਏ, ਜੋ ਜਿੱਥੇ ਖੜੇ ਪਹਿਲਾਂ ਫਤਿਹ ਅਰਜ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੂੰ ਮਨ ਵਸਿਆ ਲਗੇ ਨਾ ਦੂਜਾ, ਲਗੇ ਨਾ ਦੂਜਾ।
ਰਾਗੀ ਜਥਾ ਜਿੱਥੇ ਰਾਗੀ ਜਥਾ ਕੀਰਤਨ ਕਰ ਰਿਹਾ ਹੈ ਗੁਰਦੁਆਰਾ ਸਾਹਿਬ। ਤੁਸੀਂ ਦੇਖ ਰਹੇ ਗੁਰਦੁਆਰਾ ਸਾਹਿਬ ਗੁਰੂ ਨਾਨਕ ਮਿਸ਼ਨ ਹਸਪਤਾਲ ਗੁਰੂ ਨਾਨਕ ਚੌਕ ਜਲੰਧਰ ਵਿਖੇ, ਜਿੱਥੇ ਅੰਮ੍ਰਿਤ ਵੇਲੇ ਸੰਗਤਾਂ ਦਰਸ਼ਨ ਕਰਦੀਆਂ, ਜੋ ਗੁਰਦੁਆਰਾ ਹਜ਼ੂਰੀ ਜਥਾ ਅੰਮ੍ਰਿਤ ਵੇਲੇ ਸੰਗਤਾਂ ਨੂੰ ਨਿਹਾਲ ਕਰਦਾ ਕੀਰਤਨ ਦੇ ਨਾਲ ਕੀਰਤਨ ਕਰਦੇ ਹੋਏ ਤੇ ਗੁਰੂ ਨਾਨਕ ਮੌਸੀ ਸਾਹਿਬ ਇਸ ਵੇਲੇ ਮਤਾ Avtar Singh Madho ਦੇਵ ਦੀ ਸੰਗਤਾਂ ਨੂੰ ਦਰਸ਼ਨ ਕਰਾ ਰਿਹਾ ਹੈ। ਤੁਹਾਡੀ ਕਿਰਪਾ ਹੈ, ਤੁਹਾਡੀ ਕਿਰਪਾ ਨਾਲ ਪਹਿਲਾਂ ਸਭ ਤੋਂ ਪਹਿਲਾਂ ਫਤਿਹ ਅਰਜ਼ ਕਰੋ। ਸੰਗਤਾਂ ਦੇ ਦਰਸ਼ਨ ਦਿਲਾਰੇ ਆਸਰਾ ਓਟ ਸੰਗਤਾਂ ਦੇ ਨਾਲ, ਜਿੱਥੇ ਅੰਮ੍ਰਿਤ ਵੇਲੇ ਸੰਗਤਾਂ ਨੂੰ ਦਰਸ਼ਨ ਕਰਾ ਰਿਹਾ ਉਸ ਸਥਾਨ ਦੇ, ਜਿੱਥੇ ਗੁਰੂ ਨਾਨਕ ਚੌਕ ਹਜ਼ਾਰਾਂ ਲੋਕ ਹੈ। ਇੱਥੇ ਗੁਰਦੁਆਰਾ ਸਾਹਿਬ ਦਾ ਜੋ ਹਸਪਤਾਲ ਹੈ, ਲੰਗਰ ਛਕਦੇ ਹਨ ਅਤੇ ਸੇਵਾ ਗੁਰੂ ਨਾਨਕ ਮਿਸ਼ਨ ਹਸਪਤਾਲ ਪ੍ਰਬੰਧਕ ਕਮੇਟੀ ਲਾਉਂਦੀ ਹੈ ਲੰਗਰ ਸੇਵਾ ਦਾ।
ਤੂੰ ਮੇਰੋ ਪਿਆਰੋ ਤਾ ਕੈਸੇ ਹੋਗਾ, ਤੂੰ ਮਨ ਵਸਿਆ ਲਗੇ ਨਾ ਦੂਜਾ। ਤੂੰ ਮੇਰੋ ਪਿਆਰੋ ਤਾ ਕੈਸੇ ਹੋਗਾ, ਤੂੰ ਮਨ ਵਸਿਆ
ਇੱਥੇ ਅਜਮੇਰ ਸਿੰਘ ਜੀ ਅਤੇ ਸਮੂਹ ਸਾਥੀ ਕੀਰਤਨ ਕਰਦੇ ਹੋਏ ਗੁਰੂ ਨਾਨਕ ਮਿਸ਼ਨ ਹਸਪਤਾਲ ਜੋ ਹਸਪਤਾਲ ਹੈ ਗੁਰਦੁਆਰਾ ਸਾਹਿਬ ਦਾ ਅਤੇ ਗੁਰਦੁਆਰਾ ਗੁਰੂ ਨਾਨਕ ਮਿਸ਼ਨ ਹਸਪਤਾਲ ਗੁਰੂ ਨਾਨਕ ਚੌਂਕ ਜਲੰਧਰ ਵਿਖੇ ਸੰਗਤਾਂ ਅੰਮ੍ਰਿਤ ਵੇਲੇ ਦਰਸ਼ਨ ਕਰਦੀਆਂ ਆ ਕੀਰਤਨ ਰਸ ਕੀਰਤਨ ਨਾਲ ਮਾਣਦੀਆਂ ਹੋਈਆਂ।
ਜੋ ਤੂੰ ਕਰੇ ਸੋਈ ਪਰਵਾਰ, ਸਾਚੇ ਸਾਹਿਬ ਤੇਰਾ ਸਤਿਗੁਰ ਪਾਰ।
ਜੋ ਤੂੰ ਕਰੇ ਸੋਈ ਪਰਵਾਰ।
ਆਓ ਦਰਸ਼ਨ ਕਰਾਈਏ ਬਾਲਾ ਦੇ ਗੁਰੂ ਨਾਨਕ ਮਿਸ਼ਨ ਹਸਪਤਾਲ, ਗੁਰੂ ਨਾਨਕ ਚੌਂਕ, ਜਲੰਧਰ, ਜੋ ਬਾਹਰਲਾ ਦ੍ਰਿਸ਼ ਹੈ ਜੀ, ਜਿੱਥੇ ਇਹ ਹਸਪਤਾਲ ਦੇ ਵਿੱਚ ਹੀ ਗੁਰਦੁਆਰਾ ਸਥਿਤ ਹੈ ਜੀ। ਅੰਮ੍ਰਿਤ ਵੇਲੇ ਸੰਗਤਾਂ ਲੰਗਰ ਤਿਆਰ ਕਰਕੇ, ਜੋ ਦੇਸ਼ ਵਿਦੇਸ਼ਾਂ ਤੋਂ ਸੰਗਤਾਂ ਵੀ ਆਉਂਦੀਆਂ ਇਲਾਜ ਕਰਾਉਣ ਵਾਸਤੇ, ਉਹਨਾਂ ਨੂੰ ਵੀ ਲੰਗਰ ਤਿਆਰ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਜਾਂਦਾ ਹੈ। ਤੁਸੀਂ ਦੇਖ ਰਹੇ ਗੁਰੂ ਨਾਨਕ ਮਿਸ਼ਨ ਹਸਪਤਾਲ, ਗੁਰੂ ਨਾਨਕ ਚੌਂਕ, ਜਲੰਧਰ, ਤੇ ਬਾਹਰਲਾ ਦ੍ਰਿਸ਼ ਹੈ। ਇਹ ਚੌਂਕ ਹੈ ਜੀ, ਜਿੱਥੇ ਨਗਰ ਕੀਰਤਨ ਸਜਾਇਆ ਜਾ ਰਿਹਾ ਹੈ। ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਦੇ ਸਵਾਗਤ ਵਾਸਤੇ ਪ੍ਰਬੰਧ ਕੀਤਾ ਜਾ ਰਿਹਾ ਹੈ। ਜੋ ਪ੍ਰਬੰਧਕ ਕਮੇਟੀ ਜੋ ਨਗਰ ਕੀਰਤਨ ਆ ਰਿਹਾ ਹੈ, ਉਹਦਾ ਸਵਾਗਤ ਵਾਸਤੇ ਪ੍ਰਬੰਧ ਕਰ ਰਹੀ ਹਨ। ਆਓ ਅੰਦਰ ਦਰਸ਼ਨ ਕਰਾਈਏ, ਜੇ ਸੰਗਤਾਂ ਨਤਮਸਤਕ ਹੋਣ ਵਾਸਤੇ ਅੰਮ੍ਰਿਤ ਵੇਲੇ ਆਉਂਦੀਆਂ ਹਨ ਤੇ ਹਜ਼ੂਰੀ ਰਾਗੀ ਕੀਰਤਨ ਕਰਦੇ ਹੋਏ। ਜੋ ਮੇਨ ਗੇਟ ਹੈ ਜੀ, ਮੇਨ ਗੇਟ ਗੁਰੂ ਨਾਨਕ ਗੁਰਦੁਆਰਾ, ਸੰਗਤਾਂ ਨਤਮਸਤਕ ਹੋ ਗਿਆ ਅੰਮ੍ਰਿਤ ਵੇਲੇ ਦਰਸ਼ਨ ਕਰਨ ਵਾਸਤੇ ਆਉਂਦੀਆਂ ਨੇ। ਪ੍ਰਬੰਧਕ ਕਮੇਟੀ ਤੋਂ ਜੋੜਾ ਘਰ ਸਾਹਿਬ ਦਫ਼ਤਰ ਅੰਦਰ, ਜੋ ਇੱਧਰ ਸੰਗਤਾਂ ਵੱਲੋਂ ਰਸੋਈ ਦਾ ਪ੍ਰਬੰਧ ਕੀਤਾ ਹੋਇਆ, ਜੋ ਇਹ ਕੀਰਤਨ ਹੋ ਰਿਹਾ। ਆਓ ਅੰਦਰ ਦਰਸ਼ਨ ਕਰੀਏ। ਸੰਗਤਾਂ ਵਾਸਤੇ ਪ੍ਰਸ਼ਾਦ ਦਾ ਪ੍ਰਬੰਧ ਕੀਤਾ ਹੈ, ਜੋ ਸੰਗਤਾਂ ਅੰਮ੍ਰਿਤ ਹੋਵੇ। ਜੋ ਅੱਜ ਦਾ ਹੁਕਮਨਾਮਾ, ਜੋ ਅੰਮ੍ਰਿਤ ਵੇਲਾ ਹੁਕਮਨਾਮਾ, ਸੰਗਤਾਂ ਸੱਤ ਪੰਜ ਸੌ ਛਪੰਜਾ, ਮਿਤੀ ਬਾਈ ਨੌ ਦੋ ਹਜ਼ਾਰ ਚੌਵੀ ਦਿਨ ਐਤਵਾਰ ਦਾ ਹੁਕਮਨਾਮਾ ਸੰਗਤਾਂ ਸਰਵਣ ਕਰਦੀਆਂ ਹੋਈਆਂ।
ਗੁਰਮੁਖ ਪਿਆਰੇ ਮੈਂ ਜਿਨੇ ਬਿਖ ਮੇਰਾ ਮਾਨੈ, ਮੇਰਾ ਮਨ
ਪ੍ਰਬੰਧਕ ਕਮੇਟੀ ਵੱਲੋਂ ਜੋ ਸਮੇਂ ਨੂੰ ਮੁੱਖ ਰੱਖਦਿਆਂ ਹੋਇਆ ਜੋ ਪ੍ਰਬੰਧ ਕੀਤਾ ਹੋਇਆ ਮੇਨ ਗੇਟ ਤੇ, ਇਹ ਪਹਿਰੇਦਾਰ ਸਥਿਤ ਹੈ। ਨਾਨਕ ਮਿਸ਼ਨ ਚੌਂਕ, ਗੁਰੂ ਨਾਨਕ ਮਿਸ਼ਨ ਹਸਪਤਾਲ, ਗੁਰੂ ਨਾਨਕ ਚੌਂਕ, ਜਲੰਧਰ। ਬਾਹਰਲਾ ਦ੍ਰਿਸ਼ ਦੇਖ ਰਹੇ ਤੁਸੀਂ। ਇੱਥੇ ਨਗਰ ਕੀਰਤਨ ਸਵਾਗਤ ਵਾਸਤੇ ਸੰਗਤਾਂ, ਪ੍ਰਬੰਧਕ ਕਮੇਟੀ ਤਿਆਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਅਮਰਦਾਸ ਜੀ ਦੇ ਸ਼ਤਾਬਦੀ ਪੁਰਬ ਜੋਤੀ ਜੋਤ ਸਮਾਉਣ ਦੇ ਉਸ ਸੰਬੰਧ ਦੇ ਵਿੱਚ ਗੁਰਦੁਆਰਾ ਫੇਜ਼ ਵਨ ਤੋਂ ਨਗਰ ਕੀਰਤਨ ਗੋਇੰਦਵਾਲ ਸਾਹਿਬ ਲਈ ਚੱਲਿਆ ਹੈ। ਉਸ ਦੇ ਸਵਾਗਤ ਦੇ ਲਈ ਗੁਰਦੁਆਰਾ ਗੁਰੂ ਨਾਨਕ ਮਿਸ਼ਨ ਦੀ ਪ੍ਰਬੰਧਕ ਕਮੇਟੀ, ਨੌਜਵਾਨ ਸਭਾ, ਇਸਤਰੀ ਸਤਸੰਗ ਸਭਾ ਸਭ ਵੱਲੋਂ ਉਹਨਾਂ ਦੇ ਸਵਾਗਤ ਲਈ ਉਪਰਾਲਾ ਕੀਤਾ ਗਿਆ ਹੈ। ਠੰਡੇ ਦੁੱਧ ਦਾ ਇੰਤਜ਼ਾਮ ਕੀਤਾ ਗਿਆ ਹੈ ਅਤੇ ਉਹਨਾਂ ਨੂੰ ਜੀ ਆਇਆਂ ਕੌਣ ਕਹਿਣ ਲਈ ਅਸੀਂ ਇੱਥੇ ਹਾਜ਼ਰ ਹੈਗੇ ਹਾਂ ਔਰ ਅਸੀਂ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਉਹਨਾਂ ਦੇ ਉੱਤੇ ਕਿਰਪਾ ਕਰੇ, ਉਹਨਾਂ ਨੂੰ ਸੁਮੱਤ ਬਖਸ਼ੇ, ਉਹਨਾਂ ਨੂੰ ਤਾਕਤ ਬਖਸ਼ੇ, ਉਹ ਆਪਣਾ ਸੁੱਖੀ ਸਾਂਦੀ ਇਸ ਨਗਰ ਕੀਰਤਨ ਨੂੰ ਲੈ ਕੇ ਗੋਇੰਦਵਾਲ ਸਾਹਿਬ ਪਹੁੰਚਣ ਔਰ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਅਸੀਂ ਸਾਰੇ ਹੀ ਆਏ ਹੋਈ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਦੀ ਸਾਢੇ ਚਾਰ ਸੌ ਸਾਲਾ ਜੋਤੀ ਜੋਤ ਸਮਾਉਣ ਦੀ ਸ਼ਤਾਬਦੀ ਨੂੰ ਸਮਰਪਿਤ ਜੋ ਨਗਰ ਕੀਰਤਨ ਦੇ ਰੂਪ ਦੇ ਵਿੱਚ ਯਾਤਰਾ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਅਰਬਨ ਅਸਟੇਟ ਫੇਜ਼ ਵਨ ਵੱਲੋਂ ਲਿਜਾਈ ਜਾ ਰਹੀ ਹੈ। ਅੱਜ ਗੁਰਦੁਆਰਾ ਗੁਰੂ ਨਾਨਕ ਮਿਸ਼ਨ ਹਸਪਤਾਲ ਦੀ ਸਮੂਹ ਪ੍ਰਬੰਧਕ ਕਮੇਟੀ ਵੱਲੋਂ ਅਸੀਂ ਗੁਰੂ ਨਾਨਕ ਮਿਸ਼ਨ ਵਿਖੇ ਸਵਾਗਤ ਕਰਨ ਲਈ ਇਕੱਠੇ ਹੋਏ ਹਾਂ।
ਪ੍ਰਸ਼ਾਸਨ ਦਾ ਪੂਰਾ ਪ੍ਰਬੰਧ ਨਗਰ ਕੀਰਤਨ 'ਚ ਤੁਸੀਂ ਦੇਖ ਰਹੇ ਸੀ। ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਜੋ ਨਗਰ ਕੀਰਤਨ ਦੇ ਸਵਾਗਤ ਵਾਸਤੇ ਡਿਊਟੀ ਤਨ ਮਨ ਦੇ ਡਿਊਟੀ ਨਿਭਾ ਰਹੇ ਹਨ ਪੁਲਿਸ ਪ੍ਰਸ਼ਾਸਨ ਦੇ ਪ੍ਰਬੰਧਕ ਕਮੇਟੀ ਦੇ ਜੋ ਇਲਾਕੇ ਦੇ। ਠੱਠਾ ਮਾਰਦਾ ਨਗਰ ਕੀਰਤਨ ਤੁਸੀਂ ਦੇਖ ਰਹੇ ਤੁਸੀਂ ਗੁਰੂ ਨਾਨਕ ਮਿਸ਼ਨ ਹਸਪਤਾਲ।
ਪੰਜ ਪਿਆਰੇ ਦੀ ਅਗਵਾਈ ਹੇਠ ਇਹ ਨਗਰ ਕੀਰਤਨ ਸਜਾਇਆ ਗਿਆ। ਜੈਕਾਰੇ ਬੋਲਦਾ ਜੀ ਪੰਜ ਜੀ। ਆ ਗੁਰੂ ਮਹਾਰਾਜ ਮਸਤਕ ਜੋ ਪਾਲਕੀ ਸਾਹਿਬ ਦੇ ਦਰਸ਼ਨ ਕਰੀਏ।
ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਅੱਗੇ ਨੂੰ ਦਰਸ਼ਨ ਕਰੀਏ ਜੋ ਪਾਲਕੀ ਸਾਹਿਬ ਜੋ।
ਹਾਂਜੀ ਜੀ, ਹਾਂਜੀ, ਵਾਹਿਗੁਰੂ ਜੀ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਗੁਰਦੁਆਰਾ ਅਰਬਨ ਅਸਟੇਟ ਫੇਜ਼ ਵਨ ਤੋਂ ਗੁਰੂ ਅਮਰਦਾਸ ਜੀ ਦਾ ਸਾਢੇ ਚਾਰ ਸੌ ਸਾਲਾ ਗੁਰਤਾ ਜੋਤੀ ਜੋਤ ਦਿਵਸ ਜੋ ਪਿੱਛੇ ਮਨਾ ਕੇ ਹਟੇ ਹਾਂ, ਉਹਨੂੰ ਸਮਰਪਿਤ ਅੱਜ ਨਗਰ ਕੀਰਤਨ ਗੋਇੰਦਵਾਲ ਸਾਹਿਬ ਵਿਖੇ ਜਾ ਰਿਹਾ ਤੇ ਸਾਰੀ ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ ਉਤਸ਼ਾਹ ਆ। ਉਹ ਥਾਂ ਥਾਂ ਭਰਵਾਂ ਸਵਾਗਤ ਹੋ ਰਿਹਾ ਗੁਰੂ ਸਾਹਿਬ ਜੀ ਦਾ। ਕਿਰਪਾ ਕਰਨ ਸਾਰੀ ਜੋ ਸੰਗਤ ਆ ਇਸੇ ਤਰ੍ਹਾਂ ਨਾਮ ਜਪਦੀ ਹੋਈ ਸੰਪੂਰਨਤਾ ਦੇ ਵੱਲ ਵੱਧ ਕੇ ਵਾਪਸ ਪਹੁੰਚੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਨਕ ਮਿਸ਼ਨ ਚੌਂਕ ਵਾਲਿਆਂ ਨੇ, ਪ੍ਰਬੰਧਕ ਕਮੇਟੀ ਨੇ ਧੰਨ ਧੰਨ ਗੁਰੂ ਮਹਾਰਾਜ ਦਾ ਇਹ ਕੀਰਤਨ ਦਾ ਧੰਨ ਧੰਨ ਗ੍ਰੰਥ ਸਾਹਿਬ ਦਾ ਰੁਮਾਲਾ ਭੇਟ ਕੀਤਾ ਗਿਆ। ਪ੍ਰਬੰਧਕ ਕਮੇਟੀ ਵੱਲੋਂ ਧੰਨਵਾਦ ਕੀਤਾ ਜਾਂਦਾ ਹੈ ਜੀ ਐ ਸਾਰੇ ਸੰਗਤਾਂ ਦਾ। ਪ੍ਰਬੰਧਕ ਕਮੇਟੀ ਵੱਲੋਂ।
ਆਓ ਭਾਜੀ, ਆਓ ਸਿਮਰ।
ਨਾਲ ਹੋ ਜੀ।
ਮੰਨਣ ਜੀ।
ਗੱਜ ਕੇ ਜੈਕਾਰੇ ਗਿਆ ਫਤਿਹ ਪਾਵੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਦੇ ਚਰਨਾਂ ਨੂੰ ਪਾਵੇ, ਸੁਣ ਕੇ ਨਿਹਾਲ ਹੋ ਜਾਵੇ, ਫਤਿਹ ਪਾਵੇ। ਸਤਿ ਸ੍ਰੀ ਅਕਾਲ। ਗੱਜ ਕੇ ਜੈਕਾਰੇ ਗਿਆ ਫਤਿਹ ਪਾਵੇ, ਦਸਮ ਪਿਤਾ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਨੂੰ ਪਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਅ, ਗੁ- ਅ, ਗੁਰੂ ਅਮਰਦਾਸ ਮਹਾਰਾਜ ਜੀ ਦੀ ਜੋਤੀ ਜੋਤ ਸ਼ਤਾਬਦੀ ਜੋ ਗੋਇੰਦਵਾਲ ਦੀ ਧਰਤੀ ਤੇ ਮਨਾ ਰਹੇ, ਉਹਦੇ ਸੰਬੰਧ ਦੇ ਵਿੱਚ ਅਰਬਨ ਅਸਟੇਟ ਫੇਸ ਵਨ ਹਰਮਿੰਦਰ ਸਿੰਘ ਜੀ ਪ੍ਰਧਾਨ ਤੇ ਸਮੁੱਚੀ ਕਮੇਟੀ ਵੱਲੋਂ ਜੋ ਨਗਰ ਕੀਰਤਨ ਜਲੰਧਰ ਦੀ ਧਰਤੀ ਤੋਂ ਗੋਇੰਦਵਾਲ ਦੀ ਧਰਤੀ ਤੇ ਲਿਜਾਇਆ ਜਾ ਰਿਹਾ, ਮੈਂ ਸਭ ਨੂੰ ਮੁਬਾਰਕਬਾਦ ਦਿੰਦਾ, ਵਧਾਈਆਂ ਦਿੰਦਾ ਤੇ ਅਰਦਾਸ ਕਰਦਾ ਕਿ ਜਦੋਂ ਸ਼ਤਾਬਦੀਆਂ ਹੁੰਦੀਆਂ, ਭਾਵੇਂ ਗੁਰੂ ਰਾਮਦਾਸ ਮਹਾਰਾਜ ਦੀ ਗੁਰਤਾ ਗੱਦੀ ਦੀ ਸ਼ਤਾਬਦੀ ਆ ਤੇ ਭਾਵੇਂ ਗੁਰੂ ਅਮਰਦਾਸ ਮਹਾਰਾਜ ਜੀ ਜੋਤੀ ਜੋਤ ਦੀ ਸ਼ਤਾਬਦੀ ਹੈਗੀ, ਇਹਨਾਂ ਸ਼ਤਾਬਦੀਆਂ ਤੇ ਜਦੋਂ ਆਪਾਂ ਪੰਥ ਇਕੱਠਾ ਹੁੰਦਾ, ਕੌਮ ਇਕੱਠੀ ਹੁੰਦੀ, ਸੰਗਤ ਇਕੱਠੀ ਹੁੰਦੀ ਹੈ, ਤੇ ਫਿਰ ਇੱਕ ਜਲੌ ਬਣਦਾ, ਇੱਕ ਤਾਕਤ ਬਣਦੀ ਹੈ ਤੇ ਜਿਹੜੀ ਤਾਕਤ ਜਿਹੜੀ ਹੈ ਫਿਰ ਕੌਮ ਨੂੰ ਚੜ੍ਹਦੀ ਕਲਾ ਵੱਲ ਲਿਆਂਦੀ ਹੈ। ਤੇ ਮੈਂ ਅਰਦਾਸ ਕਰਦਾ ਕਿ ਜਿੱਦਾਂ ਅੱਜ ਗੁਰੂ ਅਮ- ਅਰਬਨ ਅਸਟੇਟ ਫੇਸ ਵਨ ਤੋਂ ਨਗਰ ਕੀਰਤਨ ਲਿਜਾਇਆ ਜਾ ਰਿਹਾ ਤੇ ਇਹਨਾਂ ਨੂੰ ਵਧਾਈ ਵੀ ਦਿੰਦਾ ਤੇ ਅਰਦਾਸ ਕਰਦਾ ਇੱਦਾਂ ਦਾ ਅਕੀਦਾ, ਇੱਦਾਂ ਦੀ ਤਾਕਤ, ਇੱਦਾਂ ਦੀ ਸ਼ਰਧਾ ਹਮੇਸ਼ਾ ਪਰਮਾਤਮਾ ਗੁਰੂ ਘਰ ਦੇ ਸੇਵਾਦਾਰਾਂ ਨੂੰ ਬਖਸ਼ਦਾ ਰਹੇ ਤੇ ਸ਼ਤਾਬਦੀਆਂ ਮਨਾਉਂਦੇ ਰਹੀ ਤੇ ਗੁਰੂ ਦੇ ਆਪਾਂ ਅ, ਚਰਨਾਂ ਤੇ ਸੀਸ ਨਿਵਾ ਕੇ ਗੁਰੂ ਨੇ ਜੋ ਮਾਰਗ ਦੱਸੇ ਆ ਉਸ ਮਾਰਗ ਤੇ ਚੱਲਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸ- ਨਗਰ ਕੀਰਤਨ ਵਿੱਚ ਸ਼ਾਮਲ ਸਮੂਹ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਮਹਿਸੂਸ ਕਰਦੇ ਹਾਂ ਕਿ ਸੱਚਾ ਪਾਤਸ਼ਾਹ ਸਭ ਤੇ ਮਿਹਰ ਕਰੇ ਔਰ ਸਭਨਾਂ ਨੂੰ ਖੁਸ਼ੀਆਂ ਬਖਸ਼ੇ ਔਰ ਹਿੰਮਤ ਬਖਸ਼ੇ। ਇਸੇ ਤਰ੍ਹਾਂ ਅਸੀਂ ਸ਼ਤਾਬਦੀਆਂ ਮਨਾਉਂਦੇ ਰਹੀਏ ਤੇ ਸੰਗਤਾਂ ਦੇ ਗੁਣ ਗਾਉਂਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਨਾਂ ਕੀਰਤਨ ਸੰਗਤਾਂ ਦਰਸ਼ਨ ਕੇ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੋ ਨਗਰੀ ਸੰਗਤਾਂ ਨਤਮਸਤਕ ਹੋਈਆਂ, ਪ੍ਰਬੰਧਕ ਕਮੇਟੀ ਗੁਰੂ ਨਾਨਕ ਮਿਸ਼ਨ ਹਸਪਤਾਲ ਕੀਤਾ। ਧੰਨ ਧੰਨ ਗੁਰੂ ਨਾਨਕ ਦੇਵ ਦਾ ਚੌਂਕ ਦੇ ਜੋ ਹੈ ਹਸਪਤਾਲ ਹੈ, ਜੋ ਪ੍ਰਬੰਧਕ ਕਮੇਟੀ ਨੇ ਧੰਨ ਰੁਮਾਲਾ ਸਾਹਿਬ ਭੇਟ ਕੀਤਾ, ਰੁਮਾਲਾ ਨੂੰ ਨਮਸਤੇ ਕੀਤਾ। ਪ੍ਰਬੰਧਕ ਕਮੇਟੀ ਨੇ ਸੰਗਤਾਂ ਦਾ ਧੰਨਵਾਦ ਕੀਤਾ ਤੇ ਪ੍ਰਬੰਧਕ ਕਮੇਟੀ ਨੇ ਦੋ ਦਾ ਲੰਗਰ ਲਗਾਇਆ ਸੰਗਤਾਂ ਵਾਸਤੇ। ਪ੍ਰਬੰਧਕ ਕਮੇਟੀ ਅਤੇ ਸੰਗਤਾਂ ਦਾ ਧੰਨਵਾਦ ਕਰਦੇ ਹੋਏ ਆਓ ਨਗਰ ਕੀਰਤਨ ਦੇ ਦਰਸ਼ਨ ਕਰੀਏ। ਆਓ ਨਗਰ ਕੀਰਤਨ ਦੇ ਦਰਸ਼ਨ ਕਰੀਏ। ਸੰਗਤਾਂ ਜਾ ਰਹੀਆਂ।
ਜੋ ਸੰਗਤਾਂ ਜਾ ਰਹੀਆਂ ਹਨ ਕੀਰਤਨ ਦੇ ਵਿੱਚ, ਜੋ ਨਗਰ ਕੀਰਤਨ ਵਿੱਚ ਤੁਸੀਂ ਦੇਖ ਰਹੇ ਠਾਠਾਂ ਮਾਰਦਾ ਵਿਸ਼ਾਲ ਨਗਰ ਕੀਰਤਨ ਅਰਬਨ ਅਸਟੇਟ ਜਲੰਧਰ ਤੋਂ ਗੁਰਦੁਆਰਾ ਸਾਹਿਬ ਪ੍ਰਾਰੰਭ ਹੋ ਕੇ ਜੋ ਮੈਡੀਸਨ ਦਾ ਵੀ ਜੋ ਪ੍ਰਬੰਧ ਨਾਲ ਕੀਤਾ ਗਿਆ ਹੈ, ਜੋ ਗੱਡੀਆਂ ਹੈ। ਸ਼ਾਹ ਠਾਠਾ ਪ੍ਰਬੰਧਕ ਮੈਂ ਜੋ ਪ੍ਰਬੰਧਕ ਹੈ ਦੇਖ ਰੇਖ ਕਰਦੇ ਆ ਜੋ ਨਗਰ ਕੀਰਤਨ ਜਾ ਰਿਹਾ ਉਹਦਾ। ਔਰ ਸੰਗਤਾਂ ਦਾ ਠਾਠਾਂ ਵਿਸ਼ਾਲ ਨਗਰ ਕੀਰਤਨ ਤਨ ਤੇ ਮਨ ਦੇ ਨਾਲ। ਸ਼ਾਹ ਨਗਰ ਕੀਰਤਨ ਔਰ ਦਰਸ਼ਕ ਤੇ ਸੰਗਤਾਂ ਦੇ ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਦੇ ਸਮਾਗਮ ਵਾਸਤੇ ਸੰਗਤਾਂ ਨੂੰ ਵਧਾਈਆਂ ਦਿਓ ਜੀ।
ਬਹੁਤ ਬਹੁਤ ਮੁਬਾਰਕਾਂ ਜੀ ਅੱਜ ਦੇ ਸਮਾਗਮ ਦੀਆਂ।
ਹਾਂ, ਹਾਂਜੀ ਹਾਂਜੀ, ਸਾਰੇ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ ਆ। ਹਾਂਜੀ।
ਤੇ ਏਦਾਂ ਹੀ ਅਸੀਂ ਗੱਜ ਵੱਜ ਕੇ ਅਸੀਂ ਜਾਣਾ ਹੈਗਾ ਹੁਣ ਤੇ ਵਾਹਿਗੁਰੂ ਦੇ ਚਰਨਾਂ ਨਾਲ ਦੇ ਵਿੱਚ ਆਪਣੀਆਂ ਆਪਣੀਆਂ ਜਿਹੜੀਆਂ ਨਮਸਕਾਰਾਂ ਭੇਟ ਕਰਨੀਆਂ। ਆ ਜੀ, ਆ ਗਿਆ, ਅੱਗੇ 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 ਹਨਾ, ਇੱਥੇ ਖੜੇ ਹੋ, ਸਾਈਡ ਤੇ, ਸਾਈਡ ਤੇ ਖੜੇ ਹੋ। ਇੱਕ ਮਿੰਟ, ਚਲੋ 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 ਚਲੋ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਜੋ ਸੰਗਤਾਂ ਸੰਗਤਾਂ ਦਰਸ਼ਨ ਕਰਨ ਵਾਸਤੇ ਬੱਸ ਦਾ ਪ੍ਰਬੰਧ ਪ੍ਰਬੰਧਕ ਕਮੇਟੀ ਨੇ ਕੀਤਾ ਗਿਆ। ਜੋ ਠਾਠਾਂ ਮਾਰਦਾ ਵਿਸ਼ਾਲ ਨਗਰ ਕੀਰਤਨ ਜਲੰਧਰ ਤੋਂ ਆਰੰਭ ਹੋ ਕੇ ਗੋਇੰਦਵਾਲ ਸਾਹਿਬ ਜਾ ਰਿਹਾ, ਜਿੱਥੇ ਪ੍ਰਬੰਧਕ ਗੁਰੂ ਨਾਨਕ ਮਿਸ਼ਨ ਹਸਪਤਾਲ ਦੇ ਕੋਲ ਤੇ ਸੰਗਤਾਂ ਦਾ ਸਵਾਗਤ ਕੀਤਾ ਪ੍ਰਬੰਧਕ ਨੇ, ਤਾਂ ਸੰਗਤਾਂ ਦਾ ਧੰਨਵਾਦ। ਪ੍ਰਬੰਧਕ ਕਮੇਟੀ ਦੇ ਮੈਂਬਰ ਤੇ ਪਹੁੰਚੇ ਹਨ, ਉਹਨਾਂ ਨੇ ਵੀ ਸੰਗਤਾਂ ਜੀ ਆਇਆਂ ਧੰਨਵਾਦ ਕੀਤਾ ਗਿਆ। ਜਿੱਥੇ ਪ੍ਰਬੰਧਕ ਕਮੇਟੀ ਵੱਲੋਂ ਠੰਡ ਦੁੱਧ ਦੀਆਂ ਦੁੱਧ ਜੋ ਹੈ ਸੰਗਤਾਂ ਵਾਸਤੇ ਦੇ ਹੋਏ। ਜੋ ਸੰਗਤਾਂ ਦਾ ਨਾਮ ਮਿਸ਼ਨ ਦਾ ਕੀਰਤਨ ਦਾ ਧੰਨਵਾਦ ਕੀਤਾ ਗਿਆ। ਜੋ ਪ੍ਰਬੰਧਕ ਕਮੇਟੀ ਸੰਗਤਾਂ ਸਵਾਗਤ ਕਰਦੀ ਹੋਈ ਜੋ ਦੁੱਧ ਦਾ ਪ੍ਰਬੰਧ ਕੀਤਾ ਹੋਇਆ, ਜੋ ਗੁਰੂ ਨਾਨਕ ਮਿਸ਼ਨ ਹਸਪਤਾਲ ਪ੍ਰਬੰਧਕ ਕਮੇਟੀ ਨੇ ਜੋ ਨਗਰ ਕੀਰਤਨ ਵਿਸ਼ਾਲ ਨਗਰ ਕੀਰਤਨ ਨੂੰ ਜੋ ਆਰੰਭ ਹੋਇਆ, ਪ੍ਰਧਾਨ ਜੀ ਧੰਨਵਾਦ ਕੀਤਾ ਗਿਆ, ਜਿਹਦੀ ਸੰਗਤ ਧੰਨਵਾਦ ਕੀਤਾ ਗਿਆ। ਜੋ ਨਗਰ ਕੀਰਤਨ ਚੱਲ ਕੇ ਆਇਆ।
ਆ ਦਰਸ਼ਨ ਕਰਾਈਏ ਨਗਰ ਕੀਰਤਨ ਦੇ ਕਿ ਵਿਸ਼ਾਲ ਨਗਰ ਕੀਰਤਨ ਜਲੰਧਰ ਤੋਂ ਆਰੰਭ ਹੋ ਕੇ ਗੋਬਿੰਦ ਸਾਹਿਬ ਜਾ ਰਿਹਾ ਹੈ। ਨਗਰ ਹੈ ਤੇ ਜਲੰਧਰ ਤੋਂ ਗੋਬਿੰਦ ਸਾਹਿਬ।
ਬਹੁਤ ਖਾਲਸਾ ਵਾਹਿਗੁਰੂ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਵਿਸ਼ਾਲ ਨਗਰ ਕੀਰਤਨ ਜੋ ਰੂਟ ਗੱਡੀਆਂ ਦੇ ਨੰਬਰ ਵੀ ਲਿਖੇ ਹਨ। ਨਗਰ ਕੀਰਤਨ ਜਲੰਧਰ ਤੋਂ ਗੋਬਿੰਦ ਸਾਹਿਬ, ਗੁਰੂ ਨਾਨਕ ਮਿਸ਼ਨ ਹਸਪਤਾਲ ਕੀਤਾ ਗਿਆ ਸਵਾਗਤ। ਜਲੰਧਰ ਵਿਸ਼ਾਲ ਨਗਰ ਕੀਰਤਨ ਦਾ ਸਵਾਗਤ ਕੀਤਾ ਗਿਆ ਗੁਰੂ ਨਾਨਕ ਮਿਸ਼ਨ ਹਸਪਤਾਲ ਤੋਂ। ਆਓ ਸੰਗਤ ਦਾ ਦਰਸ਼ਨ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਗੁਰਦੁਆਰਾ ਅਰਬਨ ਅਸਟੇਟ ਫੇਜ਼ ਵਨ ਤੋਂ ਸ੍ਰੀ ਗੋਇੰਦਵਾਲ ਸਾਹਿਬ ਬਾਉਲੀ ਸਾਹਿਬ ਵਿਖੇ ਨਗਰ ਕੀਰਤਨ ਸ਼ਾਮਲ ਹੋਏ ਹਾਂ। ਵਾਹਿਗੁਰੂ ਜੀ ਖੁਸ਼ੀਆਂ ਬਖਸ਼ਣ।
ਵਿਸ਼ਾਲ ਨਗਰ ਕੀਰਤਨ ਜਲੰਧਰ ਤੋਂ ਅਰਬਨ ਅਸਟੇਟ ਤੋਂ ਆਰੰਭ ਹੋ ਕੇ ਗੋਬਿੰਦ ਸਾਹਿਬ ਜਾ ਰਿਹਾ। ਗੁਰੂ ਨਾਨਕ ਮਿਸ਼ਨ ਚੌਂਕ ਵਿੱਚ ਕੀਤਾ ਗਿਆ ਸਵਾਗਤ। ਪ੍ਰਬੰਧਕ ਕਮੇਟੀ ਧੰਨਵਾਦ ਕੀਤਾ ਗਿਆ। ਸੰਗਤਾਂ ਦੀ ਵੀ ਸੰਗਤਾਂ ਧੰਨਵਾਦ ਕੀਤਾ। ਆਓ ਜੋ ਪ੍ਰਬੰਧਕ ਜਾਣ ਉਹਨਾਂ ਦਾ ਧੰਨਵਾਦ ਕਰੇ, ਧੰਨਵਾਦ ਧੰਨਵਾਦ ਕਰੋ ਸੰਗਤਾਂ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਪਾਵਨ ਮੌਕੇ 'ਤੇ ਅਸੀਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇੱਕ ਅਸੀਂ ਆਹ ਉਹਨਾਂ ਨੇ ਸਾਡੇ ਨਾਲ ਬਹੁਤ ਸਪੋਰਟ ਕੀਤੀ ਹੈ ਨਾਲ ਚੜਨ ਚੱਲਣ ਲਈ। ਬੱਸਾਂ ਦੇ ਕਾਫਲੇ, ਗੱਡੀਆਂ ਦੇ ਕਾਫਲੇ, ਗੁਰਦੁਆਰਿਆਂ ਵਾਲਾ ਬਹੁਤ ਬਹੁਤ ਧੰਨਵਾਦ ਹੈ ਕਿ ਸੰਗਤਾਂ ਦਾ ਉਹਨਾਂ ਨੇ ਬੜਾ ਸਨਮਾਨ ਕੀਤਾ ਹੈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਸ ਦਿਨ ਦੇ ਮੌਕੇ 'ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਵਾਪਸੀ ਕਿੰਨੇ ਕੁ ਵਜੇ ਵਾਪਸ ਆ ਜਾਣਾ ਸ਼ਾਮ ਦੀ ਸਮਾਪਤੀ ਵੀ ਇੱਥੇ ਹੈਗੀ?
ਸ਼ਾਮੀ, ਹਾਂ, ਸ਼ਾਮੀ ਤਿੰਨ ਚਾਰ ਵਜੇ ਸਾਡੀ ਵਾਪਸੀ ਹੈਗੀ ਹੈ।
ਸਮਾਪਤੀ ਇਸੇ ਸਥਾਨ ਤੇ ਹੈਗੀ।
ਸਮਾਪਤੀ ਇਸ ਸਥਾਨ 'ਤੇ ਅਰਬਨ ਅਸਟੇਟ ਫੇਸ ਵਨ ਵਿੱਚ ਹੈਗੀ ਹੈ ਸਮਾਪਤੀ, ਅਤੇ ਸ਼ਾਮ ਨੂੰ ਤਿੰਨ ਚਾਰ ਵਜੇ ਦਾ ਟਾਈਮ ਹੈਗਾ ਵਾਪਸੀ ਆਉਣ ਦਾ।
ਆਪਣਾ ਟੈਲੀਫੋਨ ਨੰਬਰ ਤੇ ਆਪਣਾ ਸੰਪਰਕ ਨੰਬਰ ਤੇ ਆਪਣਾ ਨਾਮ ਦੱਸਿਆ ਜੀ।
ਮੇਰਾ ਨਾਮ ਕੰਵਰਪ੍ਰੀਤ ਸਿੰਘ ਹੈ, ਮੈਂ ਆਰਕੀਟੈਕਟ ਹਾਂ। ਮੈਂ ਅਰਬਨ ਅਸਟੇਟ ਫੇਸ ਵਨ ਦੇ ਗੁਰਦੁਆਰਾ ਸਾਹਿਬ ਦੇ ਮੈਂਬਰ ਹੈਗਾ ਵਾਂ ਨੌਜਵਾਨ ਦਾ, ਅਤੇ ਮੇਰਾ ਨੰਬਰ ਹੈਗਾ double nine double eight double one five eight four zero. ਅਗਰ ਤੁਹਾਨੂੰ ਕਿਸੇ ਚੀਜ਼ ਦੀ ਦਿੱਕਤ ਆਵੇ, ਸਾਨੂੰ ਫੋਨ ਕਰ ਸਕਦੇ ਹੋ।
ਅਰਬਨ ਅਸਟੇਟ ਤੋਂ ਜੋ ਨਗਰ ਕੀਰਤਨ ਆਰੰਭ ਹੋ ਕੇ ਜੋ ਗੋਬਿੰਦ ਸਾਹਿਬ ਜਾ ਰਿਹਾ ਹੈ, ਗੁਰੂ ਨਾਨਕ ਮਿਸ਼ਨ ਹਸਪਤਾਲ ਚੌਂਕ ਵਿੱਚ ਪ੍ਰਬੰਧਕ ਕਮੇਟੀ ਨੇ ਸੰਗਤਾਂ ਦਾ ਕੀਤਾ ਧੰਨਵਾਦ ਅਤੇ ਗੁਰੂ ਮਹਾਰਾਜ ਦਾ ਜੋ ਰੁਮਾਲਾ ਦੇ ਕੇ ਉਹਨਾਂ ਦਾ ਸਤਿਕਾਰ ਕੀਤਾ ਗਿਆ। ਪੰਜ ਪਿਆਰਿਆਂ ਦੀ ਅਗਵਾਈ ਹੇਠ ਨਗਰ ਕੀਰਤਨ ਸਜਾਇਆ ਗਿਆ। ਪ੍ਰਬੰਧਕ ਕਮੇਟੀ ਨੂੰ ਧੰਨਵਾਦ, ਸੰਗਤਾਂ ਦਾ ਧੰਨਵਾਦ ਕੀਤਾ ਗਿਆ। ਗੁਰੂ ਨਾਨਕ ਮਿਸ਼ਨ ਹਸਪਤਾਲ ਪ੍ਰਬੰਧਕ ਕਮੇਟੀ ਨੂੰ ਵੀ ਧੰਨਵਾਦ ਕੀਤਾ ਗਿਆ। ਤੁਸੀਂ ਦੇ YouTube channel ਤੋਂ Avtar Singh Madopuri, ਪ੍ਰਬੰਧਕ ਕਮੇਟੀ ਨੂੰ ਧੰਨਵਾਦ ਕੀਤਾ ਗਿਆ ਸੰਗਤਾਂ ਦਾ।
ਨਗਰ ਕੀਰਤਨ ਜੀ ਆਖਦੇ ਪ੍ਰਬੰਧਕ ਕਮੇਟੀ ਵੱਲੋਂ ਧੰਨਵਾਦ ਕੀਤਾ ਗਿਆ, ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਨਗਰ ਕੀਰਤਨ ਗੁਰਦੁਆਰਾ ਅਰਬਨ ਅਸਟੇਟ ਫੇਜ਼ ਵਨ ਤੋਂ ਸ੍ਰੀ ਗੁਰੂ ਗੋ- ਸ੍ਰੀ ਗੋਇੰਦਵਾਲ ਸਾਹਿਬ ਦੇ ਸਥਾਨ ਤੇ ਜਾ ਰਿਹਾ, ਇਹ ਉਪਰਾਲਾ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਗੁਰੂ ਸਿੰਘ ਸਭਾ ਅਰਬਨ ਅਸਟੇਟ ਫੇਜ਼ ਵਨ ਵੱਲੋਂ ਕੀਤਾ ਗਿਆ, ਜੋ ਕਿ ਬਹੁਤ ਸ਼ਲਾਘਾਯੋਗ ਹੈ। ਗੁਰੂ ਸਾਹਿਬ ਦੀ ਸ਼ਤਾਬਦੀ ਨੂੰ ਮਨਾਉਂਦੇ ਹੋਏ ਅੱਜ ਦਾ ਇਹ ਜੋ ਨਗਰ ਕੀਰਤਨ ਸੰਗਤੀ ਰੂਪ ਦੇ ਵਿੱਚ ਗੁਰੂ ਸਾਹਿਬ ਦੀ ਅਗਵਾਈ ਦੇ ਵਿੱਚ ਗੋਇੰਦਵਾਲ ਸਾਹਿਬ ਜਾ ਰਿਹਾ, ਇਸ ਉਪਰਾਲੇ ਲਈ ਜਿੱਥੇ ਸਮੂਹ ਪ੍ਰਬੰਧਕ ਕਮੇਟੀ ਗੁਰਦੁਆਰਾ ਅਰਬਨ ਅਸਟੇਟ ਦਾ ਧੰਨਵਾਦ ਹੈ, ਉੱਥੇ ਨਾਲ ਹੀ ਸ਼ਹਿਰ ਦੀਆਂ ਸਾਰੀਆਂ ਸਿੰਘ ਸਭਾਵਾਂ ਅਤੇ ਸੰਗਤਾਂ ਦਾ ਵੀ ਧੰਨਵਾਦ ਹੈ, ਜਿਨ੍ਹਾਂ ਨੇ ਇਸ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕੀਤੀ ਹੈ ਔਰ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਰਨਜੀਤ ਸਿੰਘ, ਮੈਂ ਮੈਂਬਰ ਹਾਂ ਜੀ ਗੁਰਦੁਆਰਾ ਗੁਰੂ ਨਾਨਕ ਮਿਸ਼ਨ ਹਸਪਤਾਲ। ਸੰਪਰਕ ਨੰਬਰ ਅਠਾਨਵੇਂ ਪੰਦਰਾਂ ਗਿਆਰਾਂ ਨੜਿਨਵੇਂ ਨੜਿਨਵੇਂ।
ਨਾਨਕ ਚੌਂਕ, ਗੁਰੂ ਨਾਨਕ ਚੌਂਕ ਹਸਪਤਾਲ ਦੇ ਸਾਹਮਣੇ ਨਾਨਕ ਚੌਂਕ ਜੋ ਗੁਰੂ ਗੁਰੂ ਪ੍ਰਬੰਧਕ ਕਮੇਟੀ ਪ੍ਰਬੰਧਕ ਕਮੇਟੀ ਧੰਨਵਾਦ ਕੀਤਾ ਗਿਆ ਨਗਰ ਕੀਰਤਨ ਦਾ ਅਤੇ ਸੰਗਤਾਂ ਜੀ ਆਖਿਆ।
ਬਿਲਕੁਲ ਨਿਮਾਣੇਪਣ ਦੇ ਅੰਦਰ। ਆਪਾਂ ਇਹ ਤਾਂ ਜਾਣਦੇ ਹਾਂ ਕਿ ਸਤਿਗੁਰ ਪਾਤਸ਼ਾਹ ਜੀ ਮਾਇਆ ਦੇ ਵਿੱਚ ਮੋਹਿਤ ਨਹੀਂ ਹੋਏ। ਉਹਨਾਂ ਨੂੰ ਮਾਇਆ ਦੀ ਅਪਣੱਤ ਨੇ ਸਾਰੇ ਮੋਹਿਆ ਹੋਇਆ, ਭਾਵ ਕਿ ਆਪਣੀ ਸੋਚੀ ਕਿ ਆਪ ਝੂਠ ਬੋਲਦੇ ਨੇ। ਇਹ ਇੱਕ ਨਿਮਾਣਾਪਨ ਹੈ।
ਗੁਰਦੁਆਰਾ ਪ੍ਰਬੰਧਕ ਕਮੇਟੀ ਕੀਤਾ ਧੰਨਵਾਦ ਨਗਰ ਕੀਰਤਨ ਦਾ ਜੋ ਗੁਰੂ ਨਾਨਕ ਮਿਸ਼ਨ ਹਸਪਤਾਲ ਤੋਂ ਧੰਨ ਧੰਨ ਗ੍ਰੰਥ ਸਾਹਿਬ ਦਾ ਛਿਆਸਤ ਨਗਰ ਪੰਜ ਪਿਆਰਿਆਂ ਦੇ ਨਗਰ ਕੀਰਤਨ ਸਜਾਇਆ ਗਿਆ।
ਜਿੱਥੇ ਗੁਣਾਂ ਦੀ ਗੱਲ ਆਉਂਦੀ ਹੈ, ਹਜ਼ੂਰ ਕਹਿੰਦੇ ਨੇ ਸਭ ਗੁਣ ਤੇਰੇ ਨੇ,
ਇਸ ਗੁਰੂ ਨਾਨਕ ਮਿਸ਼ਨ ਪ੍ਰਬੰਧਕ ਕਮੇਟੀ ਨੇ ਪ੍ਰਧਾਨ ਜੀ ਨੇ ਕੀਤਾ ਧੰਨਵਾਦ।
ਤੇ ਜਿੱਥੇ ਔਗਣਾਂ ਦੀ ਗੱਲ ਆਉਂਦੀ ਹੈ, ਉੱਥੇ ਕਹਿੰਦੇ ਨੇ ਮੇਰੇ ਅੰਦਰ ਕੋਈ ਗੁਣ ਨਹੀਂ।
ਦਿਵਯ ਸੰਗਤਾਂ ਦਾ ਧੰਨਵਾਦ ਕੀਤਾ ਗਿਆ।
ਗੁਰਬਾਣੀ ਵਿੱਚ ਇੱਕ ਨਾ ਆਦਾ ਅਗਲਾ, ਇੱਕ ਨਾ ਨਾਹੀ ਏਕਾ ਲਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਗੁਰੂ ਨਾਨਕ ਮਿਸ਼ਨ ਸਮੂਹ ਪ੍ਰਬੰਧਕਾਂ ਵੱਲੋਂ ਜੋ ਨਗਰ ਕੀਰਤਨ ਪਵਿੱਤਰ ਧਰਤੀ ਗੋਇੰਦਵਾਲ ਸਾਹਿਬ ਬੋਲੀ ਸਾਹਿਬ ਵਿਖੇ ਜਾ ਰਿਹਾ ਸੀ, ਉਸ ਦਾ ਰਸਤੇ ਵਿੱਚ ਗੁਰਦੁਆਰਾ ਸਾਹਿਬ ਪਹੁੰਚਣ ਤੇ ਸਵਾਗਤ ਕੀਤਾ ਗਿਆ ਔਰ ਅਤੁੱਟ ਲੰਗਰ ਵਰਤਾਏ ਗਏ ਔਰ ਦਾਸਾਂ ਦੇ ਕੀਰਤਨ ਨੇ, ਰਾਗੀ ਜਥੇ ਨੇ ਪਹਿਲਾਂ ਕੀਰਤਨ ਦੀ ਹਾਜ਼ਰੀ ਭਰੀ ਹੈ ਔਰ ਸਮੂਹ ਸੰਗਤਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਜਿਹਨੂੰ ਬੀਜ ਮੰਤਰ ਕਹਿੰਦਾ ਇੱਕ ਓੰਕਾਰ, ਉਹਦੇ ਅੱਗੇ ਏਕਾ ਤਾਂ ਲਾਇਆ ਕਿਉਂਕਿ ਇੱਕ ਉਹ ਬਹੁਤ ਨਹੀਂ, ਇੱਕੋ ਹੀ ਹੈ। ਏਕੋ ਹੈ ਭਾਈ, ਏਕੋ ਹੈ, ਸਾਰੇ ਜਗ੍ਹਾ ਏਕੋ। ਜਦ ਜੁਰਮ ਦੀ ਗੱਲ ਕਰਦੇ ਨੇ, ਜਬਰ ਦੀ ਗੱਲ ਕਰਦੇ ਨੇ, ਤਾਂ ਵੀ ਇਹ ਗੱਲ ਕਹਿੰਦੇ, ਮੇਰੇ ਮਨ ਇੱਕ ਸਿਉ ਚਿਤ ਲਾਏ, ਏਕਸ ਬਿਨ ਸਭ ਧੰਦ ਹੈ।
ਉਹ ਗੁਰਦੁਆਰਾ ਕਮੇਟੀ ਵੱਲੋਂ ਵੀ ਸਮੂਹ ਸੰਗਤਾਂ ਆਈਆਂ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਉਹ ਰਾਗੀ ਸਾਹਿਬ ਭਾਈ ਸਾਹਿਬ ਭਾਈ ਰਾਜਦੀਪ ਸਿੰਘ ਖਾਲਸਾ ਵੱਲੋਂ ਵੀ ਸਮੂਹ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਉਹ ਮੇਰੇ ਵੀਰ Avtar Singh Madopuri, ਜੋ ਜਿਨ੍ਹਾਂ ਨੇ ਸਾਰੀ ਪ੍ਰੈਸ ਕਵਰਿੰਗ ਕੀਤੀ ਹੈ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਸਭ ਮਿਥਿਆ ਹਰ ਕੇ ਸ਼ਬਦ ਹੈ, ਲੱਖ ਪਾਤਸ਼ਾਹੀਆਂ ਹੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਤੋਂ।